ਸੁਖਬੀਰ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਹੈ। ਉਹਨਾਂ ਦਾ ਬਿਆਨ ਹੈ ਕਿ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ। ਕਿਹੜਾ ਡੰਡਾ ਬਾਦਲ ਸਾਹਿਬ? ਅੱਜ ਸਵਾਲ ਪੁੱਛਣਾ ਚਾਹੁੰਦੇ ਹਾਂ ਅਸੀਂ, ਕਿਹੜਾ ਡੰਡਾ? ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਮਾਣਯੋਗ ਮੁੱਖ ਮੰਤਰੀ ਪੰਜਾਬ, ਉਹ ਡੰਡਾ ਚਲਾਉਂਦੇ ਨੇ ਨਸ਼ਾ ਤਸਕਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਮਾਫੀਏ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਗੈਂਗਸਟਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਚੇਨ ਸਨੈਚਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਹਰ ਉਸ ਬਸ਼ਰ ਤੇ ਚਲਾਉਂਦੇ ਨੇ, ਕਿਹੜੇ ਤੇ? ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ। ਹੁਣ ਆਜੋ ਤੁਹਾਡੀ ਗੱਲ ਕਰੀਏ। ਇੱਕ ਕਸਾਈ ਜਿਹੜਾ ਰੋਜ਼ ਬੱਕਰੇ ਵੱਢਦਾ ਹੋਵੇ, ਉਹ ਇਨਸਾਨੀਅਤ ਦਾ ਪਾਠ ਪੜ੍ਹਾਵੇ ਤੇ ਦੱਸੇ ਕਿ ਜਾਨ ਦੀ ਕੀ ਕੀਮਤ ਹੁੰਦੀ ਹੈ, ਉਹ ਕੰਮ ਤੁਸੀਂ ਕੀਤਾ ਸੁਖਬੀਰ ਸਿੰਘ ਬਾਦਲ ਜੀ। ਅੱਜ ਪੰਜਾਬ ਭੁੱਲਿਆ ਨਹੀਂ, ਪੰਜਾਬ ਨੂੰ ਯਾਦ ਹੈ। ਤੁਸੀਂ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਪੂਰੇ ਪੰਜਾਬ ਦੇ ਅੰਦਰ। ਉਹ ਵੀ ਜਿਹੜੇ ਤਿੰਨ ਵੀ ਨੇ, ਉਹ ਵੀ ਤਿੰਨ ਖਿੰਡ ਕੇ, ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ, ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ। ਪਤਾ ਕਿਉਂ? ਕਦੇ ਕਾਰਨ ਦੇਖਿਆ? ਅੰਦਰ ਝਾਤੀ ਮਾਰੀ ਹੈ ਕਦੇ? ਆਪਣਾ ਅੰਦਰ ਫਰੋਲਿਆ ਕਦੇ? ਕਾਰਨ ਕੀ ਹੋਇਆ? ਤੁਸੀਂ ਵੀ ਡੰਡੇ ਚਲਾਏ ਨੇ। ਤੁਸੀਂ ਪਤਾ ਕਾਹਦੇ ਤੇ ਡੰਡੇ ਚਲਾਏ ਨੇ? ਤੁਸੀਂ ਡੰਡੇ ਚਲਾਏ ਨੇ ਲੋਕਾਂ ਦੀਆਂ ਭਾਵਨਾਵਾਂ ਤੇ। ਜਦੋਂ ਬਰਗਾੜੀ ਦੇ ਵਿੱਚ ਗੋਲੀकांड ਕੀਤਾ ਨਾ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਤੁਸੀਂ ਇਹ ਮੈਸੇਜ ਦਿੱਤਾ ਕਿ ਡੰਡਾ ਚਲਾਉਣ ਵਾਲਾ ਹੀ ਇੱਕ ਇਸ ਤਰ੍ਹਾਂ ਦਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਕਿ ਨਿਹੱਥੇ ਬੈਠੇ ਸਿੰਘਾਂ ਤੇ, ਜਿਹੜੀ ਸੰਗਤ ਬੈਠੀ ਪਾਠ ਕਰਦੀ ਹੋਵੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਹੋਵੇ, ਉਹਨਾਂ ਤੇ ਡੰਡੇ ਚਲਾਈਏ, ਉਹਨਾਂ ਤੇ ਡੰਡੇ ਨਹੀਂ ਗੋਲੀਆਂ ਚਲਾਈਏ। ਇਹ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਬਹਿਬਲ ਕਲਾਂ ਦੇ ਵਿੱਚ ਤੁਸੀਂ ਗੋਲੀकांड ਕੀਤਾ, ਕੀ ਕਸੂਰ ਸੀਗਾ? ਵੱਡਾ ਸਵਾਲ ਹੈ, ਕਸੂਰ ਕੀ ਸੀ ਸੰਗਤ ਦਾ? ਜੇ ਕੋਈ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਜਿਹੜੇ ਤੁਹਾਡੇ ਰਾਜ ਦੇ ਵਿੱਚ ਹੋਈ, ਔਰ ਇੱਕ ਵਾਰ ਨਹੀਂ ਹੋਈ, ਜਗ੍ਹਾ ਜਗ੍ਹਾ ਹੋਈ, ਔਰ ਤੁਸੀਂ ਖੁਦ ਉਸ ਗੱਲ ਨੂੰ ਇਕਰਾਰ ਕੀਤਾ ਕਿ ਹਾਂ ਅਸੀਂ ਕਰਵਾਈ, ਸਾਤੋਂ ਗਲਤੀਆਂ ਹੋਈਆਂ, ਤੁਸੀਂ ਜਾ ਕੇ ਕਿਹਾ ਤੇ ਬਾਹਰ ਨਿਕਲ ਕੇ ਫੇਰ ਮੁੱਕਰ ਗਏ। ਉਦੋਂ ਤਾਂ ਗੁਰੂ ਸਮਰੱਥ ਸੀ ਜਦੋਂ ਅਕਾਲ ਤਖਤ ਤੇ ਤੁਸੀਂ ਚੜ੍ਹੇ ਜਾ ਕੇ ਔਰ ਜਾ ਕੇ ਕਿਹਾ ਕਿ ਹਾਂ ਅਸੀਂ ਇਹ ਸਾਰੀਆਂ ਬੱਜਰ ਗਲਤੀਆਂ ਕੀਤੀਆਂ। ਜਿਵੇਂ ਹੀ ਉੱਥੋਂ ਬਾਹਰ ਨਿਕਲੇ, ਇਹ ਜਿਹੜੀ ਸਮਾਜ ਦੀ ਤੱਤੀ ਹਵਾ ਜਦੋਂ ਤੁਹਾਨੂੰ ਫੇਰ ਲੱਗੀ, ਜਦੀ ਉਹ ਫੇਰ ਗੁਲਾਟੀ ਮਾਰਤੀ, ਐ ਯੂ ਟਰਨ ਲੈ ਲਿਆ। ਉਸ ਤੋਂ ਬਾਅਦ ਚੋਂ ਕਹਿੰਦੇ ਨਾ ਜੀ ਮੈਂ ਤਾਂ ਪਾਰਟੀ ਦੇ ਭਲੇ ਲਈ ਇਹ ਸੋਚਿਆ ਸੀ। ਐਡੇ ਵੱਡੇ ਗੁਨਾਹ ਕਰਕੇ, ਐਡੇ ਵੱਡੇ ਪਾਪ ਕਰਕੇ, ਗੁਨਾਹ ਹੁੰਦੇ ਨੇ ਅਲੱਗ, ਪਾਪ ਹੁੰਦੇ ਨੇ ਅਲੱਗ। ਤੁਸੀਂ ਗੁਨਾਹ ਨਹੀਂ ਕੀਤਾ, ਤੁਸੀਂ ਪਾਪ ਕੀਤਾ। ਜਿੱਥੇ ਲੱਖਾਂ ਲੋਕਾਂ ਦੀ, ਕਰੋੜਾਂ ਲੋਕਾਂ ਦੀ ਕਰੋੜਾਂ ਸੰਗਤ ਦੀ ਜਿੱਥੇ ਸ਼ਰਧਾ ਜੁੜੀ ਹੋਵੇ, ਤੁਸੀਂ ਮਹਾਰਾਜ ਵੀ ਨਹੀਂ ਬਖਸ਼ੇ, ਤੁਸੀਂ ਗੁਰੂ ਮਹਾਰਾਜ ਨਹੀਂ ਬਖਸ਼ੇ, ਮਹਾਰਾਜ ਦੇ ਅੰਗ ਰੂੜੀਆਂ ਤੇ ਪਾੜ ਕੇ ਸਿੱਟਤੇ, ਘਰੇ ਬੈਠ ਕੇ ਤੁਸੀਂ ਕਿਹੜੇ ਕਿਹੜੇ ਫੈਸਲੇ ਲਿੱਤੇ, ਬੱਚਾ ਬੱਚਾ ਪੰਜਾਬ ਦਾ ਜਾਣਦਾ। ਫੇਰ ਸੋਚਿਆ ਸੀ ਵੀ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜ ਆਊਗਾ। ਤੁਸੀਂ ਭੁੱਲਾਂ ਕੀਤੀਆਂ, ਤੁਸੀਂ ਸਾਰੀਆਂ ਗਲਤੀਆਂ ਕੀਤੀਆਂ। ਫਿਰ ਉਦੋਂ ਬਾਅਦ ਚੋਂ ਅਸੀਂ ਸਾਰਿਆਂ ਨੇ, ਪੰਜਾਬ ਵਾਸੀਆਂ ਨੇ ਸੋਚਿਆ ਵੀ ਖੈਰ ਕੋਈ ਗੱਲ ਨਹੀਂ, ਬੰਦਾ ਸੁਧਰ ਗਿਆ, ਮਾਫੀ ਮੰਗ ਲਈ, ਸ਼ਾਇਦ ਕੁਝ ਹੋਊਗਾ। ਪਰ ਨਾ, ਤੁਸੀਂ ਬਾਜ ਨਹੀਂ ਆਏ। ਤੁਸੀਂ ਉੱਥੋਂ ਬਾਹਰ ਨਿਕਲਦੇ ਸਾਰ ਆਪਣੀ ਮਾੜੀ ਸਿਆਸਤ ਚਮਕਾਉਣ ਦੇ ਚੱਕਰ 'ਚ ਤੁਸੀਂ ਜਥੇਦਾਰ ਲਾਏ, ਔਰ ਲਾਏ ਵੀ ਕਿਵੇਂ? ਇੱਕ ਗਰੀਮਾ ਹੁੰਦੀ ਹੈ ਕਿਸੇ ਵੀ ਚੀਜ਼ ਦੀ, ਇੱਕ ਕਾਬਲ ਜਥੇਦਾਰਾਂ ਨੂੰ, ਅੱਵਲ ਜਥੇਦਾਰਾਂ ਨੂੰ ਤੁਸੀਂ ਲਾਇਆ, ਔਰ ਉਸ ਤੋਂ ਬਾਅਦ ਚੋਂ ਰਾਤ ਦੇ 2 ਵਜੇ ਹਨੇਰੇ ਦੇ ਵਿੱਚ, ਰਾਤ ਦੇ 2 ਵਜੇ ਹਨੇਰੇ ਦੇ ਵਿੱਚ ਤੁਸੀਂ ਨਵੇਂ ਜਥੇਦਾਰ ਸਾਹਿਬ ਦੀ ਜੁਆਇਨਿੰਗ ਕਰਾ ਰਹੇ ਹੋ। ਔਰ ਕਿਆ ਗੱਲ ਸੰਗਤ ਨੂੰ ਇਸ ਜਿਹੜੀਆਂ ਤੁਹਾਡੀਆਂ ਚਾਲਾਂ ਸਮਝ ਨਹੀਂ ਆਉਂਦੀਆਂ? ਸਭ ਸਮਝ ਆਉਂਦੀਆਂ ਬਾਦਲ ਸਾਹਿਬ। ਸੋ ਮੈਂ ਤਾਂ ਪਹਿਲਾਂ ਕਿਹਾ, ਰੋਜ਼ ਬੱਕਰੇ ਹਲਾਲ ਕਰਨ ਵਾਲਾ ਇਹ ਗੱਲ ਕਹੇ ਕਿ ਜਾਨ ਦੀ ਕੀਮਤ ਕੀ ਹੈ, ਤੁਹਾਨੂੰ ਤਾਂ ਇਹ ਗੱਲਾਂ ਸੋਭਾ ਹੀ ਨਹੀਂ ਦਿੰਦੀਆਂ, ਸੋਭਾ ਹੀ ਨਹੀਂ ਦਿੰਦੀਆਂ। ਕਿਉਂਕਿ ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ, ਹਜ਼ਾਰਾਂ ਨਿਹੱਥੇ ਬੰਦਿਆਂ ਦੇ ਉੱਤੇ ਤੁਹਾਡੇ ਰਾਜ ਦੇ ਵਿੱਚ ਗੋਲੀਆਂ ਚੱਲੀਆਂ, ਗੋਲੀਆਂ। ਹਜ਼ਾਰਾਂ ਟੀਚਰਾਂ ਦੇ ਉੱਤੇ, ਹਜ਼ਾਰਾਂ ਮੁਲਾਜ਼ਮਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ ਤੁਹਾਡੀ ਸਰਕਾਰ ਨੇ, ਕੁੱਟੇ ਨੇ, ਬੁਰੀ ਤਰ੍ਹਾਂ ਨਾਲ ਮਾਰੇ ਨੇ। ਰੋਜ਼ ਬੇਪੱਤ ਹੋ ਕੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਰੋਜ਼ ਤੁਹਾਡੇ ਰਾਜ ਦੇ ਵਿੱਚ ਮੁੜਦੀਆਂ ਰਹੀਆਂ ਨੇ। ਕੈਸਾ ਰਾਜ ਸੀ ਤੁਹਾਡਾ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਜਿਹੜਾ ਵਪਾਰੀ ਵਿਚਾਰਾ ਇੱਜ਼ਤ ਦੇ ਨਾਲ ਸਟੇਟ ਦੇ ਵਿੱਚ ਵਪਾਰ ਕਰਦਾ ਹੁੰਦਾ ਸੀ, ਜੇ ਕਿਸੇ ਦਾ ਢਾਬਾ ਚੱਲਦਾ ਸੀ ਤਾਂ ਢਾਬੇ ਤੇ ਅੱਖ ਲਿਆਂਦੀ, ਜੇ ਕਿਸੇ ਦੀ ਮਿੱਲ ਚੱਲਦੀ ਸੀ ਮਿੱਲ ਤੇ ਅੱਖ ਲਿਆਂਦੀ, ਜੇ ਕਿਸੇ ਨੇ ਆਪਣੀ ਕਿਰਤ ਕਮਾਈ ਚੋਂ ਕਿਤੇ ਥੋੜੀ ਬਹੁਤ ਜਗ੍ਹਾ ਲੈ ਲਈ ਤਾਂ ਉਸ ਜਗ੍ਹਾ ਤੇ ਤੁਹਾਡੀ ਅੱਖ ਆ ਗਈ। ਜੇ ਕਿਸੇ ਸੱਜਣ ਨੇ ਵਿਚਾਰੇ ਨੇ, NRI ਕਿਸੇ ਵੀਰ ਨੇ ਇਹ ਸੁਪਨਾ ਸੋਚਿਆ ਸੀ ਕਿ ਪੰਜਾਬ ਆਉਣ ਤੇ ਜਾਣ ਦੇ ਲਈ ਅਸੀਂ ਇੱਕ ਇੰਡੋ ਕੈਨੇਡੀਅਨ ਬੱਸ ਨਾਮ ਦੀ ਸਰਵਿਸ ਚਲਾਵਾਂਗੇ, ਤੁਹਾਡੀ ਉਹਦੇ ਤੇ ਅੱਖ ਆ ਗਈ, ਤੁਸੀਂ ਉਹਦੇ ਤੋਂ ਉਹ ਇੰਡੋ ਕੈਨੇਡੀਅਨ ਬੱਸ ਖੋਹ ਲਈ ਤੇ ਤੁਸੀਂ ਉਹਨੂੰ ਇਸ ਤਰੀਕੇ ਨਾਲ ਇਹਦਾ ਟਰਾਂਸਪੋਰਟ ਦਾ ਮਾਫੀਆ ਤਿਆਰ ਕੀਤਾ ਕਿ ਜਿਹੜੀ 800 900 ਦੀ ਟਿਕਟ ਸੀ, ਤੁਸੀਂ ਅੱਜ 5-5000 ਰੁਪਏ ਦੀ ਕੀਤੀ ਪਈ ਹੈ। ਇਹ ਸਾਰੀਆਂ ਚੀਜ਼ਾਂ ਕਿਆ ਨਜ਼ਰ ਨਹੀਂ ਆਉਂਦੀਆਂ?
ਜਿੰਨੇ ਸਨਅਤੀ ਸ਼ਹਿਰ ਸੀ ਜਿਨ੍ਹਾਂ 'ਚ ਵਪਾਰ ਚੱਲਦਾ ਸੀ, ਉਹਨਾਂ 'ਚ ਹਿੱਸੇ ਮੰਗ ਲਏ ਤੁਸੀਂ। ਜਿੰਨੀਆਂ ਬ੍ਰੈਡ ਦੀਆਂ ਫੈਕਟਰੀਆਂ ਸੀ, ਭੁੱਲੇ ਨਹੀਂ ਲੋਕ, ਉਹ ਬ੍ਰੈਡ ਦੀਆਂ ਫੈਕਟਰੀਆਂ 'ਚੋਂ ਹਿੱਸੇ ਮੰਗ ਲਏ, ਨਹੀਂ ਬੰਦ ਕਰਾਵਾਂਗੇ ਕਹਿੰਦੇ ਸੀਗੇ। ਜੇ ਕਿਸੇ ਦੀ ਹਵੇਲੀ ਚੱਲਦੀ ਸੀ, ਹਵੇਲੀ ਨੂੰ ਕਹਿੰਦੇ ਜਾਂ ਤਾਂ ਸਾਨੂੰ ਇਹਦੇ 'ਚ ਹਿੱਸੇ ਪਵਾ ਦਿਓ, ਜੇ ਨਹੀਂ ਪਵਾਉਣੇ ਤਾਂ ਇਹਦੇ ਅੱਗੇ ਦੀਵਾਰਨੁਮਾ ਵੱਡੇ ਵੱਡੇ ਪੁਲ ਖੜੇ ਕਰ ਦਾਂਗੇ। ਕੀ ਨਹੀਂ ਕੀਤਾ ਤੁਸੀਂ ਆਪਣੇ ਰਾਜ 'ਚ? ਸੋ ਜਿੰਨੇ ਧੱਕੇ ਤੁਸੀਂ ਕੀਤੇ ਨੇ, ਜਿੰਨਾ ਲੋਕਾਂ ਨੂੰ ਤੰਗ ਪਰੇਸ਼ਾਨ ਤੁਸੀਂ ਕੀਤਾ, ਜਿੰਨਾ ਪੰਜਾਬ ਦੀ ਸੰਗਤ ਨੂੰ, ਜਿੰਨਾ ਪੰਜਾਬ ਦੇ ਆਵਾਮ ਨੂੰ ਤੁਸੀਂ ਨਿਚੋੜਿਆ ਨਾ, ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਤੋਂ ਲੈ ਕੇ, ਉਹਨਾਂ ਦੇ ਵਪਾਰਾਂ ਤੋਂ ਲੈ ਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਖਰਾਬ ਕੀਤਾ ਨਾ। ਬਾਦਲ ਸਾਹਿਬ, ਇਹ ਗੱਲਾਂ ਤੁਹਾਨੂੰ ਸੋਭਾ ਨਹੀਂ ਦਿੰਦੀਆਂ। ਤੁਸੀਂ ਤਾਂ ਆਪਣੇ ਪਿਤਾ ਜੀ ਦੀ ਜਿਹੜੀ ਵਿਰਾਸਤ ਸੀ, ਆਮ ਤੌਰ ਤੇ ਜਿਹੜਾ ਬੱਚਾ ਹੁੰਦਾ ਨਾ, ਆਮ ਤੌਰ ਤੇ ਕੋਈ ਵੀ, ਉਹ ਆਪਣੇ ਪਿਤਾ ਦਾ ਨਾਮ ਉੱਚਾ ਕਰਦਾ, ਰੌਸ਼ਨ ਕਰਦਾ। ਤੁਸੀਂ ਤਾਂ ਆਪਣੇ ਪਿਤਾ ਦੀ ਵਿਰਾਸਤ ਹੈ ਜਿਹੜੀ, ਉਹ ਵੀ ਖੋਹ ਲਈ ਜੀ, ਫਕਰੇ ਕੌਮ ਵੀ ਵਾਪਸ ਕਰਾਤਾ। ਤੁਸੀਂ ਦੱਸੋ ਕਿੱਥੇ ਖੜੇ ਆ ਅੱਜ ਆਪਾਂ? ਸੋ ਬਾਦਲ ਸਾਹਿਬ, ਜਿਹੜਾ ਤੁਸੀਂ ਇਹ ਬਿਆਨ ਦਿੱਤਾ ਹੈ ਨਾ, ਆਹ ਮੈਂ ਪੜ੍ਹ ਕੇ ਬੜਾ ਹੈਰਾਨ ਹੋਇਆ। ਅਸੀਂ ਸਾਰੇ ਜਣੇ ਉਰੇ ਬੈਠੇ ਪੜ੍ਹ ਕੇ ਬੜਾ ਹੈਰਾਨ ਹੋਏ ਕਿ ਇੱਕ ਡੰਡਾ ਚਲਾਉਣ ਵਾਲਾ ਮੁੱਖ ਮੰਤਰੀ ਸਮੱਸਿਆਵਾਂ ਹੱਲ ਕਰ ਸਕਦਾ। ਕਮਾਲ ਦੀ ਗੱਲ ਹੈ। ਮਤਲਬ ਤੁਸੀਂ ਆਮ ਸੰਗਤ ਨੂੰ ਭੇਡਾਂ ਤੇ ਬੱਕਰੀਆਂ ਸਮਝ ਲਿਆ ਕਿ ਡੰਡੇ ਨਾਲ ਹਾਕਾਂਗੇ, ਜਾਨਵਰ ਨੇ। ਮਤਲਬ ਪੰਜਾਬ ਦੇ ਲੋਕ ਤੁਸੀਂ ਉਹਨਾਂ ਨੂੰ ਮਤਲਬ ਕਿ ਇਨਸਾਨ ਨਹੀਂ ਗਿਣਦੇ, ਕੀ ਗਿਣਦੇ ਹੋ ਤੁਸੀਂ? ਸੋ ਮੈਂ ਤੁਹਾਨੂੰ ਫੇਰ ਇੱਕ ਵਾਰ ਗੱਲ ਕਹਿਣਾ ਕਿ ਤੁਸੀਂ ਇਹ ਗੱਲਾਂ 'ਚ ਕੁਝ ਨਹੀਂ ਰੱਖਿਆ। ਤੁਸੀਂ ਚੰਗਾ ਹੋਊਗਾ ਕਿ ਤੁਸੀਂ ਜੇ ਅਕਾਲੀ ਦਲ ਦਾ ਵੀ ਭਲਾ ਚਾਹੁੰਦੇ ਹੋ ਨਾ, ਤਾਂ ਅਕਾਲੀ ਦਲ ਨੂੰ ਤੁਸੀਂ ਛੱਡ ਦਿਓ। ਅਕਾਲੀ ਦਲ ਆਪੇ ਹੀ ਆਪਣੇ ਪੈਰਾਂ ਤੇ ਦੁਬਾਰਾ ਤੇ ਫੇਰ ਖੜਾ ਹੋ ਜਾਊਗਾ। ਤੁਸੀਂ ਇਹ ਅਕਾਲੀ ਦਲ ਨੂੰ ਆਪਣੇ ਹਾਲ ਤੇ ਛੱਡ ਦਿਓ 100%। ਪਰ ਇੰਨੀ ਗੱਲ ਜ਼ਰੂਰ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਬੈਠੇ ਹੋ, ਅਕਾਲੀ ਦਲ ਕਦੇ ਜ਼ਿੰਦਗੀ 'ਚ ਖੜਾ ਹੀ ਨਹੀਂ ਹੋ ਸਕਦਾ। ਤੁਸੀਂ ਇਸ ਕਰਕੇ ਤੁਸੀਂ ਇੱਕ ਗੈਰ ਜ਼ਿੰਮੇਵਾਰਾਨਾ ਮਤਲਬ ਇਨਸਾਨ ਹੋ, ਜਿਨ੍ਹਾਂ ਨੇ ਪੰਜਾਬ ਦੇ ਨਾਲ ਚੰਗਾ ਰਵੱਈਆ ਨਹੀਂ ਕੀਤਾ। ਪੰਜਾਬ ਦੇ ਬੱਚੇ ਬੱਚੇ ਨੂੰ ਪੁੱਛ ਕੇ ਦੇਖਿਓ, ਤੁਹਾਨੂੰ ਉਹ ਦੱਸਣਗੇ। ਹਾਂ, ਇੱਕ ਆਖਰ 'ਚ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਦੋਸਤ ਨੂੰ ਉਰੇ, ਤੁਹਾਡਾ ਇੱਕ ਮਿੱਤਰ ਲੁਧਿਆਣੇ ਦਾ, ਤੁਸੀਂ ਉਹਨੂੰ ਆਪਣੇ ਬਿਆਨ 'ਚ ਵੀ ਇਹ ਗੱਲ ਕਹੀ ਹੈ ਕਿ ਜੇ ਸੜਕਾਂ ਮੈਂ ਕਢਵਾ ਸਕਦਾ ਤੈਨੂੰ ਅਮੀਰ ਕਰਨ ਦੇ ਲਈ, ਜੇ ਮੈਂ ਸੜਕਾਂ ਕਢਵਾ ਸਕਦਾ ਤੈਨੂੰ ਕੋਲੋਨਾਈਜ਼ਰ ਬਣਾਉਣ ਦੇ ਲਈ, ਤਾਂ ਫਿਰ ਸੜਕਾਂ ਮੈਂ ਕਿਤੋਂ ਹੋਰ ਵੀ ਕਢਵਾ ਸਕਦਾ। ਮਤਲਬ ਇੱਕ ਗੱਲ ਤਾਂ ਤੁਸੀਂ ਮੰਨ ਗਏ ਜਿਹੜੀ ਅਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜਿੰਨਾ ਭੂ ਮਾਫੀਆ ਹੈ, ਜਿੰਨਾ ਲੈਂਡ ਮਾਫੀਆ ਹੈ, ਉਹ ਤੁਹਾਡੇ ਨਾਲ ਜੁੜਿਆ ਹੋਇਆ ਹੈ। ਇਸ ਗੱਲ ਨੂੰ ਤਾਂ ਫਿਰ ਤੁਸੀਂ ਆਪੇ ਇਕਰਾਰ ਕਰ ਲਿਆ। ਸੋ ਬਾਦਲ ਸਾਹਿਬ, ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ, ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਲੋਕ ਸਾਡੀ ਉਹ ਨੀਤੀਆਂ ਤੋਂ ਜਿਹੜੀ ਹਰ ਵਰਗ ਨੂੰ ਅਸੀਂ ਉੱਚਾ ਚੱਕ ਰਹੇ ਹਾਂ, ਉਹਨੂੰ ਸਤਿਕਾਰ ਦਿੰਦੇ ਹਾਂ, ਉਹਨੂੰ ਆਦਰ ਦਿੰਦੇ ਹਾਂ, ਮਾਣ ਦਿੰਦੇ ਹਾਂ, ਲੋਕ ਬਹੁਤ ਖੁਸ਼ ਨੇ। ਲੋਕ ਖੁਸ਼ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਲੜਿਆ। ਅੱਜ ਅਸੀਂ ਲੜ ਰਹੇ ਹਾਂ। ਨਸ਼ਾ ਕਿੱਥੋਂ ਆਇਆ ਸੀ, ਬੱਚਾ ਬੱਚਾ ਜਾਣਦਾ। ਕਿਹਦੇ ਨਾਂ ਬੋਲਦੇ ਸੀ, ਬੱਚਾ ਬੱਚਾ ਜਾਣਦਾ। ਕਿਹਦੇ ਰਾਜ ਚ ਆਇਆ, ਬੱਚਾ ਬੱਚਾ ਜਾਣਦਾ। ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਬਾਰ-ਬਾਰ ਯਾਦ ਕਰਾਉਣ ਦੀ ਜ਼ਰੂਰਤ ਨਹੀਂ। ਪੰਜਾਬੀ ਜਾਣਦੇ ਨੇ, ਪੰਜਾਬੀ ਚੰਗੀ ਤਰ੍ਹਾਂ ਜਾਣਦੇ ਨੇ ਕਿਹਦੇ ਰਾਜ 'ਚ ਨਸ਼ੇ ਦੀਆਂ ਖੇਪਾਂ ਕਿਵੇਂ ਸਮਗਲਿੰਗਾਂ ਹੁੰਦੀਆਂ ਰਹੀਆਂ, ਕਿਵੇਂ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਨਸ਼ੇ ਵਿਕਦੇ ਰਹੇ। ਸੋ ਸਰਦਾਰ ਭਗਵੰਤ ਸਿੰਘ ਮਾਨ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਨਾ, ਇਹ ਬੜੀ ਚੰਗੀ ਗੱਲ ਹੈ ਕਿ ਜਿਹੜੇ ਦ੍ਰਿੜ ਇਰਾਦੇ ਦੇ ਨਾਲ ਘੱਟੋ ਘੱਟ ਜਿਹੜੀ ਇਹ ਨਸ਼ੇ ਦੀ ਜਿਹੜੀ ਇਹ ਤੁਸੀਂ ਇਹ ਵਹਿਣ ਵਗਾਏ ਸੀ ਪੁਰਾਣੀਆਂ ਸਰਕਾਰਾਂ ਨੇ, ਉਹਨੂੰ ਠੱਲ ਤਾਂ ਪਾ ਰਹੇ ਆ, ਉਹਨੂੰ ਠੱਲ ਤਾਂ ਪਾ ਰਹੇ ਆ ਨਾ, ਰੋਕ ਤਾਂ ਰਹੇ ਆ, ਜ਼ੋਰ ਤਾਂ ਲਾ ਰਹੇ ਆ। ਸੰਗਤ ਸਾਥ ਦੇ ਰਹੀ ਹੈ, ਪੰਜਾਬ ਦੇ ਲੋਕ ਸਾਥ ਦੇ ਰਹੇ ਨੇ, ਖੁਸ਼ ਨੇ। ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਨਾ, ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਤਾਂ ਉਹਨਾਂ ਜਿਨ੍ਹਾਂ ਨੇ ਨਸ਼ੇ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਸੀ, ਨਜਾਇਜ਼ ਕਲੋਨੀਆਂ, ਜਿਨ੍ਹਾਂ ਨੇ ਕੋਈ ਪਰਮਿਸ਼ਨਾਂ ਨਹੀਂ ਸੀ ਲਿੱਤੀਆਂ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬ ਦੱਬ ਕੇ ਕਬਜ਼ੇ ਕਰ ਕਰਕੇ ਕੋਠੀਆਂ ਬਣਾਈਆਂ ਸੀ, ਅੱਜ ਜੇ ਉਹਨਾਂ ਤੇ ਪੀਲਾ ਪੰਜਾ ਚੱਲ ਰਿਹਾ ਨਾ, ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ।